ਹਾਂਜੀ ਬਾਬਿਓ, ਕੀ ਹਾਲ ਨੇ? ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਲੋਕ ਸੋਸ਼ਲ ਮੀਡੀਆ ਤੇ ਕਹਿੰਦੇ ਸੀਗੇ ਵੀ ਵੱਡੀ ਜਥੇਬੰਦੀ ਕੋਈ ਨਹੀਂ ਬੋਲ ਰਹੀ। ਹੁਣ ਬਿਆਨ ਆਏ ਨੇ ਬੁੱਢਾ ਦਲ ਵਾਲਿਆਂ ਦੇ, ਉਹਨਾਂ ਨੇ ਜਾਣੀ ਦੀ ਹੱਕ 'ਚ ਨਾ ਮਹਿਰੋਂ ਨਹੀਂ ਬੋਲੇ, ਵਿੱਚ ਵਿੱਚ ਯਾਨੀ ਖਿਲਾਫ ਜ਼ਰੂਰ ਬੋਲ ਗਏ ਵੀ ਭਾਈ ਔਰਤ ਦੇ ਹੱਥ ਨਹੀਂ ਚੱਕਣਾ ਚਾਹੀਦਾ, ਔਰਤਾਂ ਦਾ ਸ- ਸਨਮਾਨ ਸਿੱਖ ਧਰਮ 'ਚ ਬਹੁਤ ਆ। ਉਹਨਾਂ ਦੀ ਗੱਲ ਸਹੀ ਵੀ ਆ, ਸਿੱਖ ਧਰਮ 'ਚ ਵਾਕਈ ਬਹੁਤ ਸਨਮਾਨ ਆ ਔਰਤ ਦਾ। ਬਾਬੇ ਨਾਨਕ ਨੇ ਵੀ ਬਹੁਤ ਸੋਹਣੀਆਂ ਪੰਕਤੀਆਂ ਕਹੀਆਂ ਨੇ ਕਿ ਆਪਾਂ ਨੂੰ ਦੋ ਕੁ ਪੰਕਤੀਆਂ ਯਾਦ ਨੇ, ਪਰ ਪਰ ਬਾਬੇ ਨਾਨਕ ਨੇ ਤਾਂ ਕਾਫੀ ਪੰਕਤੀਆਂ 'ਚ ਸਿਫਤ ਸਲਾਹ ਕੀਤੀ ਆ ਔਰਤ ਦੀ, ਜਿਸ ਤੋਂ ਆਪਾਂ ਛੋਟੇ ਆਪਾਂ ਆਮ ਹੀ ਕਹਾਵਤ ਪਾ ਦਿੰਦੇ ਹਾਂ ਵੀ ਦੇਖ ਪਰਾਈਆਂ ਜੰਮੀਆਂ ਧੀਆਂ ਭੈਣਾਂ ਜਾਣ, ਸੋ ਕਿਉ ਮੰਦਾ ਆਖੀਏ ਜਿੱਤ ਜੰਮੇ ਰਜਾਨ। ਪਰ ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਹੁਣ ਜਿਵੇਂ ਆਪਣੇ ਲੋਕ ਛੁਡਾ ਕੇ ਲਿਆਉਂਦੇ ਰਹੇ ਨੇ, ਜਿਵੇਂ ਆਪਾਂ ਸੁਣਦੇ ਹਾਂ ਪੁਰਾਤਨ ਅਠਾਰ੍ਹਵੀਂ ਸਦੀ ਦੇ ਸਿੰਘ ਵੀ ਤੀਹ ਤੀਹ ਚਾਲੀ ਚਾਲੀ ਹਜ਼ਾਰ ਬਵੰਜਾ ਬਵੰਜਾ ਹਜ਼ਾਰ ਕੁੜੀ ਨੂੰ ਭਾਈ ਬਘੇਲ ਸਿੰਘ, ਜੱਸਾ ਸਿੰਘ ਆਹਲੂਵਾਲੀਏ ਵਰਗੇ, ਜੱਸਾ ਸਿੰਘ ਰਾਮਗੜ੍ਹੀਏ ਵਰਗੇ ਛੁਡਾ ਕੇ ਲਿਆਉਂਦੇ ਰਹੇ ਨੇ ਗਜਨੀ ਦੀਆਂ ਬਾਜ਼ਾਰਾਂ ਚੋਂ, ਵੀ ਔਰਤ ਦੀ ਇੱਜ਼ਤ ਨੂੰ ਬਰਕਰਾਰ ਰੱਖਣ ਖਾਤਰ ਛੁਡਾ ਕੇ ਲਿਆਉਂਦੇ ਰਹੇ ਨੇ। ਹੁਣ ਜੇ ਉਹੀ ਔਰਤਾਂ ਕੁਛ ਔਰਤਾਂ ਵਿੱਚੋਂ ਇਹੋ ਜਿਹਾ ਕੁਛ ਕਰਨਗੀਆਂ, ਇੱਜ਼ਤ ਨੂੰ ਖਰਾਬ ਕਰਨਗੀਆਂ, ਬਾਕੀ ਲੋਕਾਂ ਸਮਾਜ 'ਤੇ ਪ੍ਰਭਾਵ ਪ੍ਰਭਾਵ ਛੱਡਣਗੀਆਂ, ਫਿਰ ਭਾਈ ਉਹਨਾਂ ਦਾ ਵੀ ਸਿੰਘਾਂ ਨੇ ਕੋਈ ਹੱਲ ਤਾਂ ਕਰਨਾ, ਜਦੋਂ ਗੌਰਮੈਂਟ ਨਹੀਂ ਕਰਦੀ, ਪ੍ਰਸ਼ਾਸਨ ਨਹੀਂ ਸੁਣਦਾ, ਉਹਨਾਂ ਨੂੰ ਸਹੀ ਲੱਗਿਆ ਸੋਧਾ ਲਾਉਣਾ ਉਹਨਾਂ ਨੇ, ਕਿਉਂ ਸਿੰਘ ਤਾਂ ਜਸਟੀਫਾਈ ਕਰਦੇ ਨੇ ਬਈ ਭਾਈ ਸੋਧਾ ਲਾਇਆ, ਕਾਨੂੰਨ ਨਹੀਂ ਇਸ ਚੀਜ਼ ਨੂੰ ਜਸਟੀਫਾਈ ਕਰਦਾ, ਕਿਉਂ ਕਾਨੂੰਨ ਦੀ ਨਿਗਾਹ 'ਚ ਤਾਂ ਜੁਰਮ ਆ ਕਿਸੇ ਦਾ ਮੌ ਮੌਤ ਮਰਡਰ ਕਰਨਾ ਕਿਸੇ ਦਾ। ਇਹ ਪੁਲਿਸ ਵੀ ਇਹ 'ਚ ਕੁਛ ਨਹੀਂ ਕਰ ਸਕਦੀ। ਆਪਾਂ ਜੇ ਪੁਲਿਸ ਨੂੰ ਮਾੜਾ ਕਹੀਏ, ਪੁਲਿਸ ਨੇ ਐਂ ਕਰਦੇ ਕਿ ਪੁਲਿਸ ਉਹਨਾਂ ਦਾ ਆਪਦਾ ਕਾਨੂੰਨ ਦੇ ਰਾਹੀਂ ਚੱਲਣਾ ਉਹਨਾਂ ਦਾ। ਪਰ ਜਿਹੜੇ ਵਿੱਚ ਆਪਣੇ ਸਿੱਖ ਲੋਕ ਨੇ, ਉਹ ਕਹਿੰਦੇ ਸਿੱਖਾਂ ਦੇ ਸਿੱਖੀ ਵੈਰੀ ਨੇ। ਇਹ ਹੁਣ ਪਹਿਲਾਂ ਚੱਲਦਾ ਆਇਆ ਵੀ ਆਪਾਂ ਕਹਿੰਦੇ ਵੀ ਰਣਜੀਤ ਸਿੰਘ ਦਾ ਰਾਜ ਹੀ ਆਪਣੇ ਸਿੱਖਾਂ ਕਰਕੇ ਗਿਆ, ਜਿਹੜੇ ਵਿੱਚ ਗੱਦਾਰ ਸੀ ਡੋਗਰੇ, ਸਾਰਾ ਇਤਿਹਾਸ ਆਪਾਂ ਲੋਕਾਂ ਨੂੰ ਪਤਾ ਹੀ ਹੈ। ਆ ਹੁਣ ਵਿੱਚ ਆਪਣੇ ਸਿੱਖ ਹੁਣ ਉੱਠ- ਉੱਠੇ ਹੋਏ ਨੇ, ਉਹ ਦੇਖਣ ਪਹਿਰਾਵਾ ਸਿੱਖਾਂ ਦਾ, ਪਰ ਉਹ ਅੰਦਰੋਂ ਸਿੱਖ ਨਹੀਂ ਨਾ ਹੈਗੇ, ਉਹ ਨਾਗਪੁਰੋਂ ਤਿਆਰ ਹੋ ਕੇ ਆਏ ਹੋਏ ਆਰ ਐਸ ਐਸ ਦੇ ਸਿੱਖ ਨੇ, ਜਿਹੜੇ ਕਹਿੰਦੇ ਨੇ ਵੀ ਜਮਨਾ ਗਏ ਜਮਨਾ ਰਾਮ, ਗੰਗਾ ਗਏ ਗੰਗਾ ਰਾਮ। ਅਯੁੱਧਿਆ 'ਚ ਵੀ ਲੰਗਰ ਲਾਇਆ ਸੀ ਉਹ ਨਿਹੰਗ ਜਿਹੇ ਨੇ, ਕਹਿਣ ਨੂੰ ਨਿਹੰਗ ਆ ਉਹ, ਨਿਹੰਗ ਤਾਂ ਹੈ ਨਹੀਂ ਵੈਸੇ ਉਹ, ਜਿਹੜੇ ਫਰਲੇ ਵਾਲੇ ਅਸਲ ਨਿਹੰਗ ਨੇ, ਉਹਨਾਂ ਬਾਰੇ ਤਾਂ ਮਹਾਰਾਜ ਨੇ ਬਹੁਤ ਵੱਡੇ ਖਿਤਾਬ ਦਿੱਤੇ ਨੇ ਉਹਨਾਂ ਨਿਹੰਗ ਸਿੰਘਾਂ ਨੂੰ ਤਾਂ, ਜਿਹੜੀ ਫੌਜ ਆ ਖਾਲਸਾ ਅਕਾਲ ਦੀ ਫੌਜ। ਮਹਾਰਾਜ ਦਸਵੇਂ ਪਾਤਸ਼ਾਹ ਜੀ ਕੀ ਕਹਿੰਦੇ ਨੇ ਇਹਨਾਂ ਨੂੰ ਖਿਤਾਬ ਦੇਣ ਦੇ ਬਾਵਜੂਦ ਉਹਦੇ ਬਾਬਤ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਮੈਂ ਕਰੂੰ ਨਿਵਾਸ, ਖਾਲਸਾ ਮੇਰਾ ਸੱਜਣ ਸੂਰਾ, ਖਾਲਸਾ ਮੇਰੋ ਸਤਿਗੁਰ ਪੂਰਾ। ਕਿੱਡਾ ਵੱਡਾ ਖਿਤਾਬ ਹੈ ਵੀ ਜਿਹੜਾ ਚਾਰੇ ਕੋਨਿਆਂ ਦਾ ਪੂਰਾ, ਬਾਣੀ ਬਾਣੇ ਦਾ ਧਾਰਨੀ ਨਿਤਨੇਮੀ, ਸਾਰੇ ਪਾਸਿਓਂ ਜਿਹੜੇ ਬਵੰਜਾ ਹੁਕਮ ਭਾਈ ਨੰਦ ਲਾਲ ਨੇ ਲਿਖੇ ਨੇ, ਮਹਾਰਾਜ ਨੇ ਲਿਖਾਏ ਨੇ, ਉਹਨਾਂ ਤੇ ਪੂਰਾ ਉਤਰਦਾ ਵੀ ਉਹਦੇ ਵਿੱਚੋਂ ਭਾਈ ਤੁਸੀਂ ਮੇਰੇ ਦਰਸ਼ਨ ਕਰ ਸਕਦੇ ਹੋ। ਹਾਂ, ਦਰਸ਼ਨ ਕਰਨ ਵਾਲਾ ਵੀ ਮੂਹਰੇ ਸੱਚਾ ਸੁੱਚਾ ਹੋਣਾ ਚਾਹੀਦਾ, ਫੇਰ ਹੀ ਕਰੂਗਾ। ਹੁਣ ਮੇਰੇ ਵਰਗਾ ਮੈਲ ਅੰਦਰ ਮਨ 'ਚ ਭਰੀ ਉਹ ਥੋੜ੍ਹਾ ਦਰਸ਼ਨ ਕਰ ਲਊ, ਉਹਦੇ ਵੀ ਸੱਚਾ ਸੁੱਚਾ ਸਿੱਖ ਹੀ ਕਰੂਗਾ ਦਰਸ਼ਨ। ਨਿਹੰਗ ਸਿੰਘ ਬਹੁਤ ਵੱਡੇ ਖਿਤਾਬ ਨੇ ਮਹਾਰਾਜ ਦੇ ਵੀ ਭਾਈ ਤੂੰ ਮੇਰਾ ਸਤਿਗੁਰ ਆ ਤੇ ਮੇਰੇ ਇਹਦੇ ਨਾਲ ਸਿੱਖਾਂ 'ਚ ਹੀ ਦੇਖ ਸਕਦਾ, ਨਿਹੰਗ ਸਿੰਘਾਂ 'ਚ ਮੈਨੂੰ। ਪਰ ਅੱਜ ਕੀ ਹੋ ਰਿਹਾ, ਉਹ ਸਿੱਖ ਸਿੱਖ ਤੇ ਐਡਾ ਵੱਡਾ ਇਲਜ਼ਾਮ ਲਾ ਰਿਹਾ ਰੇਪ ਦਾ, ਰਸੂਲਪੁਰ ਵਾਲਾ ਨਿਹੰਗ ਸਾਧ ਉਹ। ਰੇਪ ਤਾਂ ਅੱਜ ਤੱਕ ਨਹੀਂ ਆਪਾਂ ਕਦੇ ਵੀ ਨਹੀਂ ਸੁਣਿਆ ਵੀ ਸਿੱਖਾਂ ਨੇ ਕਿਸੇ ਦਾ ਰੇਪ ਕੀਤਾ ਹੋਵੇ। ਖਾਸ ਕਰਕੇ ਪੰਜਾਬ ਦਾ ਰੇਪ ਹੁੰਦੇ ਹੀ ਨਹੀਂ, ਜੇ ਕੋਈ ਹੁੰਦੇ ਵੀ ਨਹੀਂ ਤਾਂ ਬਾਹਰਲੇ ਸਟੇਟਾਂ ਦੇ ਆ ਕੇ ਕੋਈ ਮੁੰਡੇ ਕੁੜੀਆਂ ਇਹੋ ਕੋਈ ਕਰਦੇ ਨੇ। ਆਪਣੇ ਲੋਕਾਂ ਦਾ ਕਦੇ ਵੀ ਨਹੀਂ ਸੁਣਿਆ। ਬਾਹਰਲੇ ਸਟੇਟਾਂ ਦਾ ਬਹੁਤ ਕੁਛ ਹੋਈ ਜਾਂਦਾ, ਨਿੱਤ ਨਵਾਂ ਕੇਸ ਆਉਂਦਾ ਰੇਪ ਦਾ। ਆਪਣੇ ਸਿੱਖ ਆਪਣੇ ਤੇ ਇਲਜ਼ਾਮ ਲਾ ਰਹੇ ਨੇ ਮਹਿਰੋਂ ਤੇ। ਇਹ ਇੱਕ ਇਹ ਦੇਖਿਆ ਜਾਵੇ ਤਾਂ ਮਹਿਰੋਂ ਤੇ ਨਹੀਂ ਲਾ ਰਹੇ, ਉਹ ਸਿੱਖੀ ਤੇ ਇਲਜ਼ਾਮ ਸਿੱਖਾਂ ਤੇ ਲਾ ਰਹੇ, ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਦੇ ਇਲਜ਼ਾਮ ਲਾ ਰਿਹਾ ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਬਣਾਏ ਹੋਏ ਰੇਪਿਸਟ ਹੁੰਦੇ ਨੇ। ਕਿੱਡਾ ਵੱਡਾ ਪਾਪ ਆ। ਇਹਨਾਂ ਨੂੰ ਪੁੱਛਣਾ ਵੀ ਤੁਸੀਂ ਢੋਈ ਕਿੱਥੇ ਤੁਹਾਨੂੰ ਮਿਲੂਗੀ, ਨਾ ਇੱਥੇ ਢੋਈ ਨਾ ਉੱਪਰ ਢੋਈ ਤੁਹਾਨੂੰ। ਇੱਥੇ ਵੀ ਤੁਸੀਂ ਕੁੱਤੇ ਦੀ ਮੌਤ ਹੀ ਮਰੋਗੇ, ਉੱਪਰ ਜਿਹੜਾ ਕੁਛ ਹੋਣਾ ਸੋਣਾ। ਉਹ ਤਾਂ ਆਪਣੇ ਵਿੱਚ ਲੋਕ ਅਧਿਆਤਮਿਕ ਦੁਨੀਆ ਨੂੰ ਮੰਨਦੇ ਵੀ ਹੈ ਨਹੀਂ, ਹੈ ਨਹੀਂ ਹੈ ਉਹ ਇੱਕ ਅਲੱਗ ਵਿਸ਼ਾ। ਪਰ ਐ ਬਹੁਤ ਮਾੜੀ ਗੱਲ ਐ ਐਡੇ ਐਡੇ ਇਲਜ਼ਾਮ ਲਾਉਣੇ। ਪੁਲਿਸ ਦਾ ਇਹ ਇਹ ਚੀਜ਼ ਨੂੰ ਹਜੇ ਉਹਨਾਂ ਨੇ ਕੋਈ ਮੂਹਰੇ ਗੱਲ ਹੀ ਨਹੀਂ ਆਈ ਵੀ ਭਾਈ ਰੇਪ ਹੋਇਆ ਕਿ ਨਹੀਂ ਹੋਇਆ। ਕਿਉਂ ਜੇ ਰੇਪ ਹੋਇਆ ਉਹ ਫਿਰ ਦੱਸਣਗੇ ਨਾ। ਪਰ ਆਪਣੇ ਲੋਕ ਜਿੱਥੇ ਚੰਗੇ ਵੀ ਨੇ ਉੱਥੇ ਮਾੜੇ ਬਹੁਤ ਨੇ, ਗੱਦਾਰ ਬਹੁਤ ਬੈਠੇ ਨੇ ਵਿੱਚ। ਹੁਣ ਨਿਹੰਗ ਸਿੰਘਾਂ 'ਚੋਂ ਲੈ ਲਓ, ਜਥੇਬੰਦੀਆਂ 'ਚ ਬਹੁਤ ਜਥੇਬੰਦੀਆਂ ਛੋਟੀਆਂ ਛੋਟੀਆਂ ਵਿਚਾਰੇ ਆਏ ਨੇ ਮੂਹਰੇ, ਪਰ ਵੱਡੇ ਜਿਹੜੇ ਅਜਗਰ ਬੈਠੇ ਨੇ ਮਾਇਆ ਦੇ ਉੱਤੇ ਫਣ ਮਾਰੀ। ਅਸਲ ਇਹਦੇ 'ਚ ਲੱਗਦੇ ਕਿਉਂ ਨੇ ਮਹਿਰ ਮਹਿਰੋਂ ਦੇ? ਤੁਹਾਨੂੰ ਪਤਾ ਹੀ ਚਰਨ ਘਾਟ ਵਾਲਾ ਮਾਮਲਾ ਨਾਨਕਸਰ ਦਾ, ਉਹਦੇ ਸਾਰਾ ਸੰਤ ਸਮਾਜ ਇਕੱਠਾ ਹੋਇਆ ਸੀਗਾ ਇਹਦੇ ਖਿਲਾਫ। ਉਹਨਾਂ 'ਚ ਇੱਕ ਨਿਹੰਗ ਵੀ ਸੀਗਾ, ਨਿਹੰਗਾਂ ਦਾ ਜਥੇਦਾਰ ਬਾਬਾ ਬੁੱਢਾ ਦਲ ਦਾ, ਕਹਿੰਦਾ ਸੀਗਾ ਸੰਗਲ ਮਾਰ ਕੇ ਲੈ ਕੇ ਆਵਾਂਗੇ ਮਹਿਰੋਂ ਨੂੰ। ਮਹਿਰੋਂ ਨੇ ਰਿਪਲਾਈ ਕੀਤਾ ਵੀ ਬਾਬਾ ਵੀ ਮਾੜਾ ਜਿਹਾ ਦੇਖ ਕੇ ਆਇਓ, ਜਿਹੜੇ ਮੁੰਡਿਆਂ ਨੂੰ ਮੂਹਰੇ ਰੱਖਿਆ ਵੀ ਉਹਨਾਂ ਨੂੰ ਵੀ ਕਿਹਾ ਭਾਈ ਤੁਸੀਂ ਤੁਹਾਡੇ ਨਾਲ ਕੋਈ ਦੁਸ਼ਮਣੀ, ਤੁਸੀਂ ਨਾ ਆਇਓ, ਵੀ ਅਸੀਂ ਕੋਈ ਐਂ ਨਹੀਂ ਬੈਠੇ ਚੂੜੀਆਂ ਪਾਈ। ਇਹ ਉਸੇ ਦਾ ਕਿੜ ਕੱਢ ਰਹੇ ਨੇ, ਇਹਨਾਂ ਨੂੰ ਮਸਾਂ ਮੌਕਾ ਮਿਲਿਆ। ਉਹਨਾਂ ਰਸੂਲਪੁਰ ਵਾਲਾ ਬਾਬਾ ਵੀ ਨਾਲ ਹੀ ਸੀ, ਇਹਨਾਂ ਵਿੱਚ ਹੀ ਨੇ ਸਾਰੇ। ਲੰਡੀ ਨੂੰ ਉਹ ਕਹਿੰਦੇ ਲੰਡੀ ਲੁੱਚਾ ਟੁੱਕ ਟੱਕ ਸੌ ਕੋਹ ਦਾ ਵਿੰਗ ਪਾ ਕੇ ਇੱਕ ਦੂਜੇ ਨੂੰ ਮਿਲੇ ਹੋਏ ਨੇ। ਅੱਜ ਜ਼ਮਾਨੇ ਇਹ ਆ, ਲੁੱਚਾ ਲੰਡਾ ਚੌਧਰੀ ਗੁੰਡੀ ਦਾ ਪ੍ਰਧਾਨ। ਜਿਸ ਜਨਾਨੀ ਗਲਤ ਉਹਦੇ ਨਾਲ ਦਸ ਸੌ ਬੰਦਾ ਖੜ੍ਹ ਜੂਗਾ, ਸਹੀ ਬੰਦੇ ਨਾਲ ਕੋਈ ਨਹੀਂ ਖੜ੍ਹਦਾ। ਕਿਉਂ? ਉਹਨਾਂ ਨੂੰ ਕੋਈ ਨਾ ਕੋਈ ਮਤਲਬ ਹੁੰਦਾ ਉਹਦੇ ਤਾਈਂ ਵੀ ਆਪਾਂ ਉਹਦਾ ਮਤਲਬ ਕੱਢਾਂਗੇ। ਚੰਗਾ ਮਾੜਾ ਨਹੀਂ ਦੇਖਦੇ ਲੋਕ। ਪਰ ਕੁਛ ਵੀ ਆ, ਬਾਜ ਉੱਡਿਆ ਫਿਰਦਾ ਗੁਰੂ ਗੋਬਿੰਦ ਸਿੰਘ ਦਾ। ਸਭ ਚੂਹੀਆਂ ਚਕੁੰਦਰਾਂ ਬਾਹਰ ਨਹੀਂ ਨਿਕਲਣੀਆਂ, ਪਤਾ ਵੀ ਬਾਜ ਨੇ ਨਾ ਤਾਂ ਸਾਨੂੰ ਖਾਣਾ ਹੀ ਹੈ, ਨਾ ਹੀ ਸਾਨੂੰ ਮਾਰਨਾ, ਛੱਡਣਾ ਵੀ ਹੈ ਨਹੀਂ। ਕਿਉਂ ਚੂਹੇ ਚਕੁੰਦਰਾਂ ਥੋੜ੍ਹਾ ਬਾਜ ਸ਼ਿਕਾਰ ਕਰਦੇ ਨੇ, ਇਹ ਵੱਡੇ ਸ਼ਿਕਾਰ ਆਪਦੇ ਨੂੰ ਦੁੱਗਣੇ ਵਜਨ ਦੇ ਦਾ ਸ਼ਿਕਾਰ ਕਰਦੇ ਨੇ, ਮੇਚ ਦੇ ਦਾ। ਇਹਨਾਂ ਦੇ ਮੇਚ ਦੇ ਥੋੜ੍ਹਾ ਨੇ। ਨਾਲੇ ਜਿਹੜੀ ਨੈਂਸੀ ਗਰੇਵਾਲ ਕਹਿੰਦੀ ਵੀ ਇਹ ਸੁੰਨਤ ਕਰਾਈ ਆਏ ਆ, ਵੀ ਤੂੰ ਭਲੀ ਮਾਨਸ ਤੂੰ ਦੇਖ ਕੇ ਆਈ ਹੈ ਸੁੰਨਤ ਉਹਦੀ ਕਰਾਈ ਹੋਈ, ਤੈਨੂੰ ਕਿਵੇਂ ਪਤਾ ਲੱਗ ਗਿਆ? ਤੈਂ ਮੈਡੀਕਲ ਕਰਾ ਲਿਆ ਉਹਦਾ। ਕਿਉਂ ਉਹਦਾ ਇੱਕ ਗੱਲ ਸੋਚਦੀ ਹੋਊ ਬਈ ਇਹਨੇ ਥੋੜ੍ਹੀ ਸਿਆਣੀ ਉਮਰ 'ਚ ਆ ਕੇ ਅੰਮ੍ਰਿਤ ਛਕਿਆ, ਮੈਚੁਰ ਹੋ ਕੇ, ਟੀਨੇਜਰ 'ਚ ਇਹ ਅੰਮ੍ਰਿਤਧਾਰੀ ਨਹੀਂ ਸੀਗਾ ਮੁੰਡਾ। ਉਹ ਐ ਵੀ ਪਹਿਲਾਂ ਇਹਦੇ ਪਿਓ ਨੇ ਸੁੰਨਤ ਕਰਾਤੀ ਹੋਊ, ਵੀ ਉਹਦਾ ਪਿਓ ਦਾ ਆਪ ਸੁੰਨਤ ਨਹੀਂ ਕਰਾਈ, ਉਹ ਆਪ ਸਿੱਖ ਆ। ਕਿਉਂ ਉਹ ਜ਼ਰੂਰੀ ਨਹੀਂ ਹੈਗਾ ਵੀ ਉਹ ਆਪ ਮਿੱਥ ਕੇ ਇਹ ਕਰਨ ਵੀ ਹਾਂ ਮੈਂ ਆਪਦੇ ਮੁੰਡੇ ਨੂੰ ਸਿੱਖ ਬਣਾਉਣਾ। ਇਹ ਕਲਾ ਵਰਤ ਰਹੇ ਪਰਮਾਤਮਾ ਨੇ ਉਹਦੇ ਘਰ ਤੇ ਮਿਹਰ ਹੈ ਛੇਵੇਂ ਪਾਤਸ਼ਾਹ ਦੀ। ਜਿਹੜੇ ਮਹਾਰਾਜ ਨੂੰ ਛੇਵੇਂ ਪਾਤਸ਼ਾਹ ਨੂੰ ਆਪਾਂ ਕਿਤੇ ਵੀ ਜਾਂਦੇ ਹਾਂ, ਗੁਰਦੁਆਰੇ ਲਿਖਿਆ ਹੁੰਦਾ ਮੂਹਰੇ, ਪੰਜ ਪਿਆਲੇ ਪੰਜ ਪੀਰ ਪੰਜ ਛਠਮ ਪੀਰ ਬੈਠਾ ਗੁਰ ਭਾਰੀ। ਗੁਰ ਗੁਰੂ ਭਾਰੀ ਦੇ ਵਰਦਾਨ ਨੇ ਇਹਨਾਂ ਦੇ ਘਰ ਤੇ। ਫਿਰ ਇਹ ਐਕਸ਼ਨ ਕਿਵੇਂ ਨਹੀਂ ਕਰੂਗਾ ਜਦੋਂ ਗੁਰੂ ਮਹਾਰਾਜ ਨੇ ਆਪ ਜਿਹੜੇ ਐਕਸ਼ਨ ਕੀਤੇ ਨੇ, ਚਾਰ ਯੁੱਧ ਲੜੇ, ਚਾਰ ਜਿੱਤੇ। ਕੁਛ ਨਾ ਕੁਛ ਤਾਂ ਉਹਨਾਂ ਦੀ ਵਿਚਾਰਧਾਰਾ, ਉਹਨਾਂ ਦਾ ਬਚਨ ਨੇ ਜਿਹੜੇ ਉਹਨਾਂ 'ਚ ਪਾਵਰ ਆ, ਉਹ ਨਾਲ ਚੱਲ ਰਹੀ ਹੈ ਇਹਨਾਂ ਦੇ। ਬਾਕੀ ਸਿੱਖੀ 'ਤੇ ਬਹੁਤ ਵੱਡਾ ਇਹ ਇਲਜ਼ਾਮ ਇਹ ਸਾਰੇ ਸਿੱਖਾਂ 'ਤੇ ਲੱਗ ਰਿਹਾ ਵੀ ਹਾਂ ਵੀ ਦੁਨੀਆ 'ਚ ਗੱਲ ਜਾ ਜਾਊਗੀ ਇਹ ਵੀ ਇਹ ਰੇਪਿਸਟ ਹੁੰਦੇ ਨੇ, ਕਿੱਥੇ ਛੁਡਾ ਕੇ ਲਿਆਉਂਦੇ ਹੁੰਦੇ ਸੀਗੇ। ਹੁਣ ਜੇ ਕੋਈ ਸਰੀਰ ਦਾ ਇੱਕ ਅੰਗ ਗਲ ਜਾਂਦਾ, ਉਹਨੂੰ ਅਗਲਾ ਕੱਟ ਕੇ ਸੁੱਟਦਾ, ਇਹ ਉਹੀ ਚੀਜ਼ ਹੈ। ਇਹ ਸਮਾਜ ਤਾਂ ਆਪਣਾ ਸੱਤਰ ਪਰਸੈਂਟ ਹੀ ਗਲਿਆ ਗਲ ਗਲਿਆ ਪਿਆ। ਜਿਹੜਾ ਇਹ ਛੋਟਾ ਜਿਹਾ ਮਾੜਾ ਜਿਹਾ ਆਪਰੇਸ਼ਨ ਅਗਲੇ ਨੇ ਕੀਤਾ, ਇਹ ਸਰਕਾਰਾਂ ਨਹੀਂ, ਕੰਮ ਸਰਕਾਰਾਂ ਦਾ ਹੈ, ਕੰਮ ਉਹਨਾਂ ਨੂੰ ਕਰਨਾ ਚਾਹੀਦਾ ਸੀਗਾ। ਅਤੇ ਫਿਰ ਜੋ ਨਿਹੰਗ ਸਿੰਘ ਸਿੰਘ ਐਕਸ਼ਨ 'ਚ ਆਉਂਦੇ ਨੇ, ਫਿਰ ਉਹਦਾ ਰਿਐਕਸ਼ਨ ਤਾਂ ਇਹੀ ਹੁੰਦਾ। ਹੁਣ ਸਿੰਘ ਐਕਸ਼ਨ 'ਚ ਆਏ ਹੋਏ ਨੇ, ਅੱਗੇ ਦੇਖੋ ਕੀ ਬਣਦਾ ਹੈ, ਕਿੱਥੇ ਜਾ ਕੇ ਗੱਲ ਖੜ੍ਹਦੀ ਆ। ਪਰ ਆਹ ਬਹੁਤ ਮਾੜੀ ਗੱਲ ਆ ਉਹਦੇ 'ਤੇ ਰੇਪ ਦਾ ਇਲਜ਼ਾਮ ਲਾਉਣ ਦੀ। ਉਹ ਤਾਂ ਬੰਦਾ ਗੜਸ ਵਾਲਾ ਗੜਸ ਵਾਲਾ ਬੋਲਦਾ। ਚਲੋ ਹੋਰ ਸਭ ਠੀਕ ਠਾਕ? ਦੇਖਦੇ ਹਾਂ ਅੱਜ ਦੀ ਨਵੀਂ ਅਪਡੇਟ ਕੀ ਆਉਂਦੀ ਆ।